ਨਾਮ ਸੁਰਜੀਤ ਸਿੰਘ ਹੈ ਜੀ, ਮੈਂ ਲਾਲ ਸਿੰਘ ਨਗਰ ਚੌਂ ਬਠਿੰਡੇ ਤੋਂ।
ਕੀ ਕਹਿਣਾ ਚਾਹੁੰਦੇ ਹੋ?
ਜਦੋਂ ਤੇਜ਼ੀ ਨਾਲ ਨਸ਼ਾ ਵਿਕ ਰਿਹਾ ਸੀ ਜੀ ਦੋ ਹਜ਼ਾਰ ਕੋਈ ਵੀਹ ਤੋਂ, ਉਦੋਂ ਤੱਕ ਕੁਛ ਕੀਤਾ ਨਹੀਂ ਜੀ ਕਾਰਵਾਈ ਕਿਸੇ ਨੇ ਉੱਥੇ, ਠੀਕ ਹੈ ਜੀ। ਜਦੋਂ ਉਹ ਬਣ ਗਿਆ ਪੂਰਾ ਅੱਡਾ, ਜਦੋਂ ਉੱਤੋਂ ਪਰਮਿਸ਼ਨ ਆ ਗਈ, ਉਦੋਂ ਪੁਲਿਸ ਵਾਲੇ ਲੈ ਜਾਂਦੇ ਆ ਫੜ ਕੇ ਉਹਨਾਂ ਨੂੰ, ਫਿਰ ਛੱਡ ਦਿੰਦੇ ਆ, ਫਿਰ ਲੈ ਜਾਂਦੇ ਆ, ਫਿਰ ਛੱਡ ਦਿੰਦੇ ਆ। ਅਸੀਂ ਹੈਗੇ ਹਾਂ ਦਿਹਾੜੀਦਾਰ ਬੰਦੇ ਜੀ, ਠੀਕ ਹੈ ਜੀ। ਹੁਣ ਆਟੇ ਨਾਲ ਪਲੇਥਣ ਲੱਗੀ ਜਾਂਦਾ ਜੀ ਬਗੈਰ ਮਤਲਬ ਤੋਂ, ਠੀਕ ਹੈ ਜੀ। ਸਾਡੀ ਕੋਈ ਗਲਤੀ ਨਹੀਂ ਹੈ, ਅਸੀਂ ਤਾਂ ਕੰਮਕਾਰ ਵਾਲੇ ਹਾਂ ਜੀ, ਕੰਮਕਾਰ ਤਾਂ ਕਰਨਾ ਹੀ ਹੈ ਜੀ ਅਸੀਂ। ਸਾਨੂੰ ਆਂਦੇ ਸਾਰ ਨਜਾਇਜ਼ ਕੁੱਟਣ ਆ ਜਾਂਦੇ ਆ ਪੁਲਿਸ ਵਾਲੇ। ਛੇੜਦਾ ਸੀ।
ਨਹੀਂ ਵੀਰੇ, ਮੈਂ ਤਾਂ ਇਹੀ ਗੱਲ ਦਾ ਇਹੀ ਪੁੱਛਦੇ ਆ ਵੀ ਸਾਨੂੰ ਕੁੱਟਿਆ ਕਿਸ ਚੀਜ਼ ਪਿੱਛੇ ਆ। ਵੀ ਐ ਹੁਣ ਇੱਥੇ ਤਿੰਨ ਚਾਰ ਗੱਲਾਂ ਹੋ ਰਹੀਆਂ ਵੀ ਉੱਥੇ ਕੁੜੀਆਂ ਦੀ ਗੱਲ ਹੋ ਰਹੀ ਆ ਜਾਂ ਸਕੂਲ ਦੀ ਗੱਲ, ਦੱਸੋ ਤਾਂ ਸਹੀ, ਸਾਨੂੰ ਵੀ ਦੱਸੋ ਵੀ ਕਿਹੜਾ ਬੰਦਾ ਸਾਨੂੰ ਪਤਾ ਲੱਗਿਆ ਸੀ। ਅਸੀਂ ਖੁਦ ਖੁਦ ਕੁੱਟਿਆ ਜਿਹੜੇ ਕੁੜੀਆਂ ਨੇ, ਕਈ ਵਾਰ ਤਾਂ ਅਸੀਂ ਕੁੱਟਿਆ, ਅਸੀਂ ਭਜਾਇਆ ਵੀ ਉਹਦੇ ਚੌਂਕ 'ਚ ਵੜਨ ਨਹੀਂ ਦਿੱਤਾ ਅੱਜ ਤੱਕ। ਹੁਣ ਸਾਨੂੰ ਐ ਨਾ ਤਾਂ ਸਾਨੂੰ ਐ ਪਤਾ ਲੱਗਿਆ ਵੀ ਸਾਨੂੰ ਨਸ਼ੇ ਪਿੱਛੇ ਕੁੱਟਿਆ, ਨਾ ਸਾਨੂੰ ਐ ਪਤਾ ਲੱਗਿਆ ਕਿਹਦੇ ਪਿੱਛੇ ਕੁੱਟਿਆ, ਕੋਈ ਪਤਾ ਹੀ ਨਹੀਂ। ਵਿੱਚ ਕਈ ਦਾ ਭਾ ਕੇ ਲੈ ਗਏ, ਚਲੋ ਜੀ ਨਸ਼ਾ ਵੇਚਦੇ ਹੋਣਗੇ, ਦੇਖੋ ਜਿਹਦੇ ਨਾਲ ਆਉਂਦਾ ਉਹਨੂੰ ਅੰਦਰ ਕਰੋ ਸਾਲੇ ਨੂੰ।
ਤੁਸੀਂ ਕਹਿੰਦੇ ਹੋ ਸਹੀ ਬੰਦੇ ਵੈਰੀਫਾਈ?
ਹਾਂ, ਸਹੀ ਸਹੀ ਬੰਦੇ ਕਰ ਲੋ। ਹੁਣ ਅਸੀਂ ਸਾਡੇ ਬਾਰੇ ਐਂ ਕਰੋ ਜੀ, ਸਾਰੀ ਮਾਰਕੀਟ ਤੋਂ ਅੱਜ ਵੀ ਜਾ ਕੇ ਪੁੱਛ ਲੈਣ, ਅਸੀਂ ਦੋ ਭਾਈ ਆ ਜੀ, ਸਾਡਾ ਉਹ ਕਰਾ ਲੈਣ, ਸਾਨੂੰ ਇੱਕ ਵਾਰ ਦੇ ਵੀ ਕਹਿਤਾ ਜੀ, ਅਸੀਂ ਆਪ ਜਾ ਕੇ ਥਾਣੇ ਬੈਠਾਂਗੇ ਵੀ ਇਹ ਜਰਦਾ ਖਾਂਦੇ ਆ, ਬੀੜੀ ਖਾਂਦਾ, ਕੋਈ ਵੀ ਬੰਦਾ ਕਹਾ ਕੇ ਦਿਖਾਵੇ। ਵਿੱਚ ਸਾਡੇ ਵੀ ਪੈ ਗਈਆਂ ਜੀ ਸਰ, ਸਾਡਾ ਕੀ ਕਸੂਰ ਸੀ ਉੱਥੇ? ਸਾਨੂੰ ਪੱਚੀ ਸਾਲ ਹੋ ਗਏ ਸਰ ਸਾਨੂੰ ਉਹਨਾਂ ਨੂੰ, ਜਦ ਮਰਜ਼ੀ ਪੁੱਛ ਲਓ, ਏਸੀ ਮਾਰਕੀਟ 'ਚ ਪੁੱਛੋ, ਜਿੱਥੋਂ ਮਰਜ਼ੀ, ਪੱਚੀ ਸਾਲ ਹੋ ਗਏ ਸਰ।
ਗੁਰਜੰਟ ਸਿੰਘ ਬੋਲ ਰਿਹਾ ਮਲੂਕੇ ਪਿੰਡ ਤੋਂ। ਸਾਨੂੰ ਇੱਥੇ ਵੀਹ ਪੱਚੀ ਸਾਲ ਹੋ ਗਏ ਜੀ ਕੰਮ ਕਰਦਿਆਂ ਨੂੰ। ਇਹ ਪੰਤਾਲੀ ਸਾਲ ਦਾ ਪੱਕਾ ਲੇਬਰ ਚੌਂਕ ਬਣਿਆ ਵਾ ਜੀ। ਸਾਡੇ ਨਾਲ ਅੱਜ ਇਹਨਾਂ ਨਜਾਇਜ਼ ਧੱਕਾ ਹੋਇਆ ਜੀ। ਸਾਡੇ ਬੰਦੇ ਸੀਗੇ ਜੋ ਉਹਨਾਂ ਨੂੰ ਨਜਾਇਜ਼ ਕੁੱਟਿਆ ਗਿਆ ਜੀ। ਇਹ ਬੰਦੇ ਸੀਗੇ ਸਾਡੇ, ਬ- ਇਹ ਕੋਈ ਨਸ਼ਾ ਨਹੀਂ ਕਰਦੇ ਸੀਗੇ, ਜੋ ਨਸ਼ੇੜੀ ਸੀਗੇ ਉਹਨਾਂ ਨੂੰ ਫੜਨਾ ਸੀਗਾ ਜੀ। ਸਾਡਾ ਇਹਦੇ 'ਚ ਕੋਈ ਗੁੱਸ- ਉਹ ਨਹੀਂ ਸੀਗਾ ਜੀ ਵੀ ਸਾਡਾ ਕੋਈ ਹੱਥ ਪੱਲਾ। ਜੋ ਨਸ਼ੇੜੀ ਆ ਉਹਨਾਂ ਨੂੰ ਫੜਨ, ਸਾਡੇ ਕਿਉਂ ਰੋਟੀ ਚ ਲੱਤ ਮਾਰਦੇ ਆ ਜੀ? ਅਸੀਂ ਸਾਰੇ ਸੱਤ ਸੌ ਬੰਦਾ ਆਉਣੇ ਆ ਇੱਥੇ, ਸੱਤ ਸੌ ਬੰਦੇ ਨੂੰ ਦੱਸੋ ਹੁਣ ਕਿੱਧਰ ਜਾਣਗੇ? ਸਾਡਾ ਚੌਂਕ ਇਹਨਾਂ ਨੇ ਖਰਾਬ ਕਰਿਆ ਜੀ ਪੁਲਿਸ ਵਾਲਿਆਂ ਨੇ। ਤੇ ਇਹਨਾਂ ਦੀ ਡਿਊਟੀ ਬਣਦੀ ਫੜਨ, ਪਰ ਨਜਾਇਜ਼ ਜੋ ਨਹੀਂ ਕਰਦਾ ਨਸ਼ਾ ਉਹਨਾਂ ਨੂੰ ਨਾ ਪਕੜਿਆ ਜਾਵੇ ਜੀ। ਸਾਡੀ ਇਹ ਰਿਕੁਐਸਟ ਹੈ ਜੀ। ਹਾਂ, ਪੁੱਛਣ ਦੱਸਣ ਦਾ ਹੱਕ ਬਣਦਾ, ਅਸੀਂ ਆਪ ਦੱਸਾਂਗੇ ਵੀ ਆਹ ਨਸ਼ਾ ਕਰਦਾ ਜੀ, ਆਹ ਬੰਦਾ ਸਾਡਾ ਜੀ, ਪਰ ਸਾਡੇ ਤੇ ਨਜਾਇਜ਼ ਲਾਠੀ ਨਾ ਭਰਾਈ ਜਾਵੇ ਜੀ। ਇਹੀ ਮਿਹਨਤ ਹੈ ਜੀ ਸਾਡੇ ਮੂਹਰੇ।
ਬਾਈ ਜੀ ਚੰਨਾ ਜੀ, ਗਹਿਰੀ ਭਾਗੀਆ ਪਿੰਡ ਆ। ਤੇ ਕੱਲ ਮੈਂ ਮੰਨ ਲਾ ਥੋੜ੍ਹੇ ਕੁ ਦਿਨ ਹੋ ਗਏ ਬੰਦੇ ਫੜਾਏ ਸੀਗੇ, ਉਦੋਂ ਬਾਅਦ ਦਸ ਵੀਹ ਮਿੰਟਾਂ ਬਾਅਦ ਹੀ ਛੱਡਤੇ ਉਹਨਾਂ ਨੇ। ਉਹਨਾਂ ਤੋਂ ਸਮਾਨ ਨਿਕਲਿਆ। ਹਾਂਜੀ, ਨਸ਼ਾ ਵੇਚਦੇ ਸੀ ਉਹ ਭਈ। ਉਹ ਦਸ ਵੀਹ ਮਿੰਟਾਂ ਬਾਅਦ ਉਹਨਾਂ ਨੇ ਫੜ ਲਿਆ, ਨਸ਼ਾ ਵੀ ਮੇਰੇ ਸਾਹਮਣੇ ਨਿਕਲਿਆ ਸੀਗਾ ਉਹਨਾਂ ਤੋਂ, ਅੰਦਰ ਲੈ ਗਏ, ਪਤਾ ਨਹੀਂ ਕੀ ਗੱਲਬਾਤ ਹੋਈ। ਬਾਅਦ ਚ ਆ ਕੇ ਉਹਨਾਂ ਨੇ ਮੈਨੂੰ ਕੁੱਟਿਆ।
ਜੇ ਉਹ ਦੋ ਬੰਦਿਆਂ ਨੇ
ਵੀ ਇਹ ਤੂੰ ਸਾਡਾ ਨਾਂ ਕਿਉਂ ਲਿਆ, ਵੀ ਕਾਹਤੋਂ ਫੜਾਇਆ ਸਾਨੂੰ?
ਕਾਹਤੋਂ ਫੜਾਇਆ? ਤੇ ਕੱਲ ਵੀ ਮੁਲਾਜ਼ਮ ਨੂੰ ਮੈਂ ਕਿਹਾ ਸੀ, ਆਏ ਮੁਲਾਜ਼ਮ ਭਾਈ ਇਹਨਾਂ ਦੇ ਕੋਲੇ ਨਸ਼ਾ ਤੇ ਤੁਸੀਂ ਇਹਨਾਂ ਦੀ ਜੇਬਾਂ ਦੀ ਤਲਾਸ਼ੀ ਲੈ ਲਓ। ਮੁਲਾਜ਼ਮ ਦੀਆਂ ਪਹਿਲਾਂ ਹੀ ਬਾਹਾਂ ਫੜ ਲਈਆਂ, ਆਜੋ ਜੀ ਠੰਡਾ ਪਿਆਉਂਦੇ ਆ, ਠੰਡਾ ਪਿਆਉਂਦੇ ਆ। ਪਰ ਜਿਹੜਾ ਮੁੱਦਾ ਸੀਗਾ ਬਈ ਕਿਹਾ ਸੀਗਾ ਵੀ ਜੇ ਉਹ ਨਸ਼ਾ ਨਹੀਂ ਫੜਿਆ, ਨਾਲੇ ਸਾਹਮਣੇ ਉਹਨਾਂ ਦੇ ਕੋਲੇ ਹੀ ਸੀਗਾ ਸਾਰਾ ਕੁਝ।
ਘੰਟੇ ਬਾਅਦ ਛੱਡ ਬਸ ਲੈ ਦੇ ਕੇ ਛੱਡ ਦਿੰਦੇ,
ਦਸ ਮਿੰਟ ਬਾਅਦ ਹੀ ਛੱਡ ਦਿੰਦੇ ਆ। ਦਸ ਮਿੰਟ ਤਾਂ ਜਾਂਦਾ ਹੀ ਨਹੀਂ ਜੀ, ਬਸ ਗੇੜਾ ਖਾ ਕੇ ਤੇ ਛੱਡਤਾ। ਅਸੀਂ ਤਾਂ ਆਪ ਬਹੁਤ ਪਰੇਸ਼ਾਨ ਆ ਜਿਹੜੇ ਵਿੱਚੋਂ ਨਸ਼ਾ
ਬਸ ਸਰਕਾਰ ਨੂੰ ਸਾਡੀ ਇਹੀ ਮੰਗ ਆ ਵੀ ਸਾਡਾ ਕੋਈ ਹੱਲ ਕਰਿਆ ਜਾਵੇ। ਅਸੀਂ ਗਰੀਬ ਬੰਦੇ ਆ, ਭਗਵੰਤ ਮਾਨ ਸਾਹਿਬ ਨੂੰ ਸਾਡੀ ਇਹੀ ਹੱਥ ਬੰਨ੍ਹ ਕੇ ਬੇਨਤੀ ਹੈ, ਕਹਿਣਾ ਚਾਹੁੰਦੇ ਆ ਸਾਡੇ ਕੰਨੀ ਵੀ ਧਿਆਨ ਦੇਵੇ ਵੀ ਅਸੀਂ ਗਰੀਬ ਬੰਦੇ ਆ, ਠੀਕ ਹੈ, ਇਕੱਲੇ ਨਸ਼ੇ ਬੰਦ ਕਰਾਉਣ ਨਾਲ ਸਾਡੇ ਗਰੀਬ ਬੰਦਿਆਂ ਦੀ ਨਾ ਉਹ ਕਰੇ।
ਸਾਡੇ ਕਨੀ ਧਿਆਨ ਦੇਵੇ,
ਮੇਰਾ ਨਾਮ ਜਗਵੀਰ ਸਿੰਘ ਹੈ ਵੀਰੇ।
ਕੀ ਕੰਮ ਕਰਦੇ ਹੋ?
ਲੇਬਰ ਦਾ ਵੀਰੇ।
ਅੱਜ ਤੁਸੀਂ ਇੱਥੇ ਇਕੱਠੇ ਹੋਏ ਹੋ ਤੁਸੀਂ ਐਮਐਲਏ ਸਾਹਿਬ ਦੀ ਕੋਠੀ ਅੱਗੇ, ਤੇ ਕੀ ਕਾਰਨ ਕੀ ਹੈ?
ਹਾਂ ਵੀਰੇ, ਅਸੀਂ ਨਾ ਸਾਡਾ ਲੇਬਰ ਚੌਂਕ ਆ ਗੋਲ ਡੱਗੀ ਆਰੀਆ ਸਮਾਜ ਚੌਂਕ, ਉੱਥੇ ਨਾ ਅਸੀਂ ਲੇਬਰ ਚੌਂਕ ਦੇ ਵਿੱਚ ਖੜਦੇ ਹੁੰਦੇ ਆ ਵੀ ਇੱਥੇ ਬਹੁਤ ਮਤਲਬ ਦਸ ਦਸ ਬਾਰਾਂ ਬਾਰਾਂ ਸਾਲ ਹੋ ਗਏ ਬਾਈ ਸਾਨੂੰ ਆਉਂਦਿਆਂ ਨੂੰ ਉੱਥੇ। ਉੱਥੇ ਹੁਣ ਮੰਨ ਲਓ ਅਸੀਂ ਕੰਮ ਕਰਦੇ ਸੀਗੇ ਵਧੀਆ, ਦੋ ਤਿੰਨ ਸਾਲ ਦਾ ਨਾ ਮਾਹੌਲ ਬਹੁਤ ਖਰਾਬ ਆ ਵੀ ਉੱਥੇ ਨਸ਼ੇੜੀ ਆ ਕੇ ਖੜਨ ਲੱਗ ਗਏ ਵੀ, ਠੀਕ ਆ, ਵੀ ਉਹਨਾਂ ਦਾ ਨਾ ਕੋਈ ਘਰ ਆ ਨਾ ਬਾਹਰ ਆ, ਉੱਥੇ ਹੀ ਸੌਂ ਜਾਂਦੇ ਆ, ਉੱਥੇ ਹੀ ਪੈ ਜਾਂਦੇ ਹੈਗੇ ਤੇ ਬਦਨਾਮ ਅਸੀਂ ਹੋਏ ਪਏ ਉਹਨਾਂ ਦੇ ਨਾਲ ਜੀ। ਤੇ ਹੁਣ ਮੰਨ ਲਓ ਤੜਕੇ ਗੱਲ ਹੋਈ ਹੈ ਜੀ ਵੀ ਅਸੀਂ ਕੰਮ ਧੰਦੇ ਰੋਜ਼ ਰੋਜ਼ ਆਉਂਦੇ ਆਂਗੇ, ਵਧੀਆ ਕੰਮ ਤੇ ਆਏ ਆ ਆਪਦੇ। ਤੜਕੇ ਜੀ ਮੁਲਾਜ਼ਮ ਆਏ, ਠੀਕ ਆ, ਕੁਛ ਨਸ਼ੇ ਨਸ਼ਿਆਂ ਨਸ਼ੇੜੀਆਂ ਨੂੰ ਫੜ ਕੇ ਲੈ ਗਏ, ਠੀਕ ਆ, ਕੁਛ ਨਿਰਦੋਸ਼ੇ ਬੰਦੇ ਜਿਨ੍ਹਾਂ ਦਾ ਕੋਈ ਕਸੂਰ ਹੀ ਨਹੀਂ ਸੀਗਾ ਜੀ ਲੇਬਰ ਵਾਲੇ, ਇਹਨਾਂ ਨੇ ਪੁੱਛਿਆ ਨਹੀਂ ਦੱਸਿਆ ਨਹੀਂ ਜੀ ਮੁਲਾਜ਼ਮਾਂ ਨੇ ਵੀ ਜਿਹੜੇ ਨਹੀਂ ਵੀ ਵੇਚਦੇ ਸੀ ਉਹਨਾਂ ਦੇ ਵੀ ਡਾਂਗਾ ਮਾਰੀਆਂ ਜੀ, ਕੁੱਟਿਆ। ਤੇ ਸਾਨੂੰ ਜੀ ਕੋਈ ਇਨਸਾਫ ਚਾਹੀਦਾ ਵੀ ਸਾਡਾ ਕੋਈ ਕੀਤਾ ਜਾਵੇ ਜੀ। ਅਸੀਂ ਪੰਜਾਹ ਜਣੇ ਅੱਜ ਦਿਹਾੜੀ ਮਾਰ ਕੇ ਆ ਬੈਠੇ ਹਾਂ ਜੀ ਆਪਣੇ ਅੱਜ ਗਰੂਪ ਸਿੰਘ ਦੀ ਕੋਠੀ ਮੂਹਰੇ ਜੀ।
ਜਿਹੜੇ ਨਸ਼ੇੜੀ ਆ ਉੱਥੇ ਕੋਈ ਇੱਥੇ ਜਿਵੇਂ ਕੋਈ ਸ਼ਰਾਰਤਾਂ ਕਰਦੇ ਆ ਉੱਥੇ? ਨਸ਼ਾ ਵੇਚਦੇ
ਸ਼ਰਾਰਤਾਂ ਜੀ, ਹਾਂਜੀ, ਨਸ਼ਾ ਵੇਚਦੇ ਆ, ਸਿਗਨੇਚਰ ਗੋਲੀਆਂ ਜੀ, ਐ ਨਹੀਂ ਪਤਾ ਕੀ ਕੀ ਵੇਚਦੇ ਆ ਜੀ, ਕਿਉਂਕਿ ਸਾਡੇ ਦੇ ਵਿੱਚੋਂ ਤਾਂ ਜਿਹੜੇ ਅਸੀਂ ਖੜੇ ਆ ਜੀ ਵੀ ਟੈਸਟ ਕਰਵਾਇਆ ਜਾਵੇ, ਕੋਈ ਮੰਨ ਲਓ ਕਰਦੇ ਹੋਣਗੇ ਨਾਰਮਲ ਕਰਦੇ ਹੋਣਗੇ, ਕੋਈ ਐ ਨਹੀਂ ਵੀ ਜੀ ਰੱਜ ਕੇ ਕੰਮ ਤੇ ਜਾਂਦੇ ਹੋਣਗੇ।
ਤੇ ਉੱਥੇ ਵੀ ਐ ਸੀ ਵੀ ਕੋਈ ਜਿਵੇਂ ਕੁੜੀਆਂ ਦਾ ਸਕੂਲ ਹੈਗਾ, ਕੋਈ ਛੇੜਖਾਨੀ ਵੀ?
ਹਾਂਜੀ ਹਾਂਜੀ। ਨਹੀਂ ਜੀ, ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਖੜੇ ਆ ਜੀ ਆ ਸਾਰੇ।
ਨਹੀਂ ਨਹੀਂ ਕੁਛ ਤੁਹਾਡੀ ਗੱਲ ਨਹੀਂ ਕਰਦਾ, ਮਤਲਬ ਵੀ ਜਿਹੜੇ ਨਸ਼ੇੜੀ ਹੈਗੇ ਆ।
ਹਾਂਜੀ, ਕਰਦੇ ਹੋਣਗੇ ਜੀ ਨਸ਼ਾ, ਨਸ਼ੇ ਜਿਹੜਾ ਨਸ਼ਾ ਕਰਦਾ ਜੀ ਉਹਦੀ ਕੀ ਪ੍ਰਤੀਤ ਹੈ ਜੀ, ਕਰਦੇ ਹੋਣਗੇ, ਕੋਈ ਸਭ ਸੱਚ ਹੈ ਜੀ, ਕਰਦੇ ਹੋਣਗੇ।
ਤੇ ਤੁਹਾਡੀ ਕੀ ਮੰਗ ਹੈ ਹੁਣ?
ਹਾਂਜੀ, ਸਾਡੀ ਮੰਗ ਇਹੀ ਹੈ ਜੀ ਸਾਡਾ ਕੋਈ ਹੱਲ ਕਰਿਆ ਜਾਵੇ ਜੀ।
ਕੀ ਤੁਹਾਡੀ ਮੰਗ ਕੀ ਹੈ?
ਅਸੀਂ ਪੰਜਾਹ ਜਾਣੇ ਆ, ਕੋਈ ਚੌਂਕ ਦਾ ਕੋਈ ਸਾਨੂੰ ਕੋਈ ਥੋੜ੍ਹਾ ਜਿਹਾ ਹਿੱਸਾ ਦਿੱਤਾ ਜਾਵੇ ਜਾਂ ਕੋਈ ਹਟਾਇਆ ਨਾ ਜਾਵੇ, ਕੋਈ ਹੱਲ ਤਾਂ ਕਰਨਾ ਜੀ। ਅਸੀਂ ਹੁਣ ਮੰਨ ਲਓ ਕਿੱਧਰ ਜਾਗੇ ਜੀ?
ਤੁਹਾਨੂੰ ਐ ਕਹਦਾ ਵੀ ਉੱਥੋਂ ਹੁਣ ਹਟ ਜਾਓ, ਉੱਥੋਂ ਹਟਾਤਾ, ਉੱਥੋਂ ਭਜਾ ਤਾ ਤੁਹਾਨੂੰ ਇੱਕ ਵਾਰ?
ਹਾਂਜੀ ਹਾਂਜੀ ਹਾਂਜੀ, ਡਾਂਗਾਂ ਨਾਲ ਕੁੱਟ-ਕੁੱਟ ਕੇ ਭਜਾਇਆ ਜੀ। ਆਹ ਦੇਖੋ, ਆਹ ਬਜ਼ੁਰਗ ਦੇ ਆਹ ਦੇਖੋ ਡਾਂਗਾਂ ਮਾਰੀਆਂ ਜੀ ਇਹਨਾਂ ਦੇ। ਇੱਕ ਮੁਲਾਜ਼ਮਾਂ ਦੀ ਡਿਊਟੀ ਹੁੰਦੀ ਆ, ਆਪਾਂ ਮੁਲਾਜ਼ਮਾਂ ਨੂੰ ਐ ਨਹੀਂ ਕਹਿੰਦੇ, ਇਹਨਾਂ ਦਾ ਫਰਜ਼ ਬਣਦਾ ਡਿਊਟੀ ਕਰਨ ਦਾ। ਇੱਕ ਜੀ ਪੁੱਛਣ ਦੱਸਣ ਤਾਂ ਸਹੀ ਵੀ ਤੂੰ ਬਾਈ ਨਸ਼ਾ ਵੇਚਦਾ, ਤਲਾਸ਼ੀ ਲੈਣ ਜੀ, ਵੈਰੀਫਾਈ ਕਰਨਾ, ਸਿੱਧਾ ਹੀ ਆ ਕੇ ਕੁੱਟਣ ਲੱਗ ਜਾਂਦੇ ਜੀ, ਫਿਰ ਇਹ ਕੋਈ ਗੱਲ ਹੋਈ?
ਪਹਿਲਾਂ ਵੈਰੀਫਾਈ ਕਰ ਰਹੇ ਹੋ।
जनाब क्या मेरे कस मेरे जगदेव सहनी।
नाम क्या नाम नाम क्या है आपका? अच्छा, क्या अ, क्या हुआ आज?
वो मैंने साइकिल खड़ाए है पौने नौ बजे, पीछे से आए, दे सोटी दे सोटी। मैंने कहा जनाब मेरे गलती क्या है?
पूछे ही नहीं, कहता आगे ले जा। जब तुमने मार दिए हो तीन चार सोटी, फिर कहते हो आगे ले जा। अरे वो पहले कह देते भाई तू आगे ले जा, गल मुक गई।
ਲੈ ਹੁਣ ਆਹ ਤੁਹਾਨੂੰ ਤਾਂ ਲੱਗਦਾ ਜੀ ਕਿਸੇ ਪਾਸੋਂ ਵੀ ਨਸ਼ਾ ਵੇਚਦਾ ਹੋਊਗਾ?
ਕੁਝ ਬਤਾਇਆ ਨਹੀਂ ਉਹਨੇ ਵੀ ਕਿਉਂ ਮਾਰ ਰਹੇ ਆ, ਕਿਉਂ ਪੀਟ ਰਹੇ ਆ?
हाँ, मैं पूछे कहे मैंने कसूर क्या है मेरे, ये तो बता दीजिए। कहता आगे ले जा। जब मार दिए हो फिर कहते हो आगे ले जा, एक ही हो गया।
ਦਿਹਾੜੀ ਦਾ।
ਉੱਥੇ ਮੈਂ ਚਾਹ ਦਾ ਅੱਡਾ ਜੀ ਮੇਰਾ।
ਹਾਂ
ਸ਼ਕਤੀ ਕੰਪਲੈਕਸ ਬਣੀ ਨਹੀਂ ਸੀ ਜੀ ਉਹ, ਜਦੋਂ ਚਰਨਜੀਤ ਲਾਲ ਜੀ ਹੁੰਦੇ ਸੀਗੇ ਜੀ ਵਿਧਾਇਕ, ਉਦੋਂ ਸ਼ਕਤੀ ਕੰਪਲੈਕਸ ਬਣਿਆ ਸੀ।
ਹੂੰ
ਜਦੋਂ ਸਾਰੀਆਂ ਦੁਕਾਨਾਂ ਬਣੀਆਂ, ਸਾਰੀ ਮਾਰਕੀਟ ਬਣੀ। ਮੈਂ ਕੋਈ ਨਸ਼ਾ ਨਹੀਂ ਕਰਦਾ ਸਰ, ਮੇਰਾ ਡੋਪ ਟੈਸਟ ਕੀਤਾ ਜਾਵੇ।
ਹਾਂ,
ਮੇਰੇ ਅੱਜ ਮੈਂ ਭੁੱਖਾ, ਮੇਰੇ ਐਸਐਚਓ ਸਾਹਿਬ ਨੇ ਮੈਨੂੰ ਅੱਡਾ ਬੰਦ ਕਰਾਤਾ ਜੀ ਮੇਰਾ।
ਰੋਕ।
ਮੈਂ ਦੁੱਧ ਵਾਪਸ ਲੈ ਕੇ ਆਇਆ ਜੀ, ਸਿਲੰਡਰ ਸਾਰਾ। ਮੈਂ ਉੱਥੇ ਭੁੱਖਾ ਜੀ। ਮੈਂ ਅੱਜ ਆਹ ਦੇਖੋ, ਮੈਂ ਇੱਥੇ ਖੜਾ ਜੀ, ਇੱਕ ਲੇਬਰ ਵਾਲਾ ਬੰਦਾ ਬੇਦਾਗ। ਨਾਲੇ ਪੁਲਿਸ ਵਾਲਿਆਂ ਨੂੰ ਮੈਂ ਦੱਸਦਾ ਰਿਹਾ ਵੀ ਉਹ ਨਸ਼ਾ ਵੇਚਦਾ।
ਹੂੰ ਹੂੰ
ਮੇਰਾ ਮੂੰਹ ਪੂਰਬ ਕੰਨੀ ਹੁੰਦਾ ਜੀ, ਮੈਨੂੰ ਉਸ ਟਾਈਮ ਚੱਕਣ ਦੀ ਗੱਲ ਨਹੀਂ, ਮੇਰੇ ਪਿੱਛੇ ਕਾਪੇ ਮਾਰ ਜਾਣ। ਮੈਂ ਪੁਲਿਸ ਵਾਲਿਆਂ ਨੂੰ ਇਹ ਵੀ ਆਖਿਆ, ਮੈਨੂੰ ਮੇਰੇ ਛੋਟੇ ਛੋਟੇ ਬੱਚੇ ਆ, ਮੈਨੂੰ ਕਾਪਿਆਂ ਤੋਂ ਡਰ ਨਹੀਂ ਹੈ, ਲੇਕਿਨ ਮੈਂ ਨਸ਼ਿਆਂ ਦੇ ਵਿਰੁੱਧ ਹਾਂ।
ਹੂੰ
ਲੇਕਿਨ ਅੱਜ ਨਸ਼ਿਆਂ ਦੇ ਵਿਰੁੱਧ ਪੁਲਿਸ ਵਾਲਿਆਂ ਨੂੰ ਬੰਦਿਆਂ ਨੂੰ ਚੁਕਵਾਉਣ ਦੇ ਬਾਵਜੂਦ ਵੀ ਅੱਜ ਮੇਰਾ ਇਹ ਹਾਲ ਹੈ ਮੇਛੇ ਦਾ ਜੀ, ਗੋਲਡ ਡਿੱਗੀ ਤੇ।
ਹੂੰ
ਦੁੱਧ ਲੈਤਾ ਸੀ ਤੁਸੀਂ? ਦੁੱਧ ਰੋਜ਼ ਆਂਦਾ?
ਦੁੱਧ ਲਿੱਤਾ ਸੀ, ਮੇਰਾ ਦੁੱਧ ਸਾਰਾ ਖਰਾਬ ਚਲਿਆ ਗਿਆ ਜੀ। ਮੈਂ ਮੈਨੂੰ ਕਹਿੰਦੇ ਅੱਡਾ ਬੰਦ ਕਰ। ਮੈਂ ਕਿਹਾ ਸਰ, ਮੈਨੂੰ ਇਹ ਤਾਂ ਦੱਸੋ, ਮੈਂ ਮਾਰਕੀਟ 'ਚ ਚਾਹ ਤਾਂ ਵੇਚ ਸਕਦਾ। ਕਹਿੰਦਾ ਤੂੰ ਲੇਬਰ ਨੂੰ ਚਾਹ ਨਹੀਂ ਦੇਣੀ। ਮੈਂ ਕਿਹਾ ਜੀ ਸਾਰਾ ਲੇਬਰ ਨਸ਼ਾ ਨਹੀਂ ਕਰਦਾ, ਨਸ਼ੇ ਕਰਦੇ ਆ ਪੰਦਰਾਂ ਵੀਹ ਬੰਦੇ ਔਰ ਢਾਈ ਸੌ ਬੰਦਾ, ਤਿੰਨ ਸੌ ਬੰਦਾ, ਜਿਹੜਾ ਪੰਜ ਚਾਰ ਸੌ ਬੰਦਾ ਲੇਬਰ ਵਾਲਾ ਸਾਰਾ ਦੁਖੀ ਹੁੰਦਾ ਜੀ।
ਹਾਂ ਹਾਂ
ਮੇਰੇ ਤੋਂ ਚਾਹ ਪੀਂਦੇ ਜੀ ਘੱਟੋ ਘੱਟ ਪੰਦਰਾਂ ਵੀਹ ਸਾਲ ਹੋ ਗਏ, ਇਹਨਾਂ ਨੂੰ ਪਤਾ।
ਤੁਸੀਂ ਦੱਸਿਆ ਵੀ ਇਹ ਪਹਿਲਾਂ ਵੀ ਆਹ ਬੰਦੇ ਨਸ਼ਾ ਕਰਦੇ ਆ ਉਹਨਾਂ ਨੂੰ?
ਦੱਸਿਆ ਜੀ, ਮੈਂ ਚੁਕਵਾਏ ਵੀ ਹੈ ਜੀ ਬੰਦੇ ਮੇਛੀ ਨੇ।
ਹਾਂ ਹਾਂ
ਇਹ ਡਰਦੇ ਆ ਲੇਬਰ ਵਾਲੇ, ਪਰ ਮੈਂ ਨਹੀਂ ਡਰਦਾ, ਮੈਂ ਨਿੱਡਰ ਬੰਦਾ ਜੀ। ਨਾ ਮੇਛੀ ਕਹਿੰਦਾ, ਸਾਰੇ ਲੇਬਰ ਵਾਲੇ ਨੂੰ ਪਤਾ ਜੀ। ਉਸ ਗੋਲ ਡਿੱਗੀ ਦੇ ਉੱਪਰ ਸਾਰੀ ਮਾਰਕੀਟ ਨੂੰ ਪਤਾ, ਵਿਜੇ ਪ੍ਰੈਸ ਬਾਊ ਜੀ, ਉਹਨਾਂ ਨੂੰ ਵੀ ਪਤਾ ਜੀ।
ਜਦੋਂ ਤੁਸੀਂ ਜਦੋਂ ਤੁਸੀਂ ਪੁਲਿਸ ਨੂੰ ਦੱਸਿਆ ਵੀ ਆਹ ਬੰਦੇ ਕਰਦੇ ਆ, ਚੱਕੇ ਪੁਲਿਸ ਨੇ ਉਹ ਬੰਦੇ?
ਪੁਲਿਸ ਨੇ ਚੱਕੇ ਵੀ, ਠੀਕ ਹੈ ਜੀ।
ਹਾਂ, ਫਿਰ?
ਕਈ ਬੰਦੇ ਦੀ ਤਲਾਸ਼ ਸੀ, ਦਸ ਬੰਦੇ ਦੀ ਤਲਾਸ਼ ਸੀ ਜੀ ਬੰਦੇ ਨੂੰ, ਲੇਕਿਨ ਉਹਨਾਂ ਨੇ ਚੱਕੇ, ਚੱਕ ਕੇ ਲੈ ਗਏ, ਕੁੱਟਮਾਰ ਕੀਤੀ ਉਹਨਾਂ ਤੋਂ, ਜੋ ਕੁਝ ਵੀ ਕੀਤਾ ਇਹ ਨਹੀਂ ਪਤਾ ਵੀ ਉਹਨਾਂ ਨੂੰ ਤੋਂ ਪੈਸੇ ਖੋਏ, ਉੱਥੇ ਜਮ੍ਹਾਂ ਕਰਵਾਏ। ਅਗਲੇ ਦਿਨ ਫੇਰ ਆ ਕੇ ਤੀਸਰੇ ਦਿਨ ਫੇਰ ਨਸ਼ਾ ਵੇਚ ਰਹੇ ਜੀ, ਫਿਰ ਤੀਸਰੇ ਦਿਨ ਵੇਚਦਾ।
ਫਿਰ ਤੀਜੇ ਦਿਨ ਨਸ਼ਾ ਵੇਚਣ ਲੱਗ।
ਮੇਰਾ ਕੀ ਕਸੂਰ ਹੈ ਜੀ? ਮੇਰੇ ਤੋਂ ਚਾਹ ਲੈ ਕੇ ਆ ਗਏ। ਮੈਂ ਮੈਨੂੰ ਪੁਲਿਸ ਪ੍ਰਸ਼ਾਸਨ ਨੇ ਇਹ ਆਖਿਆ ਸੀਗਾ ਵੀ ਤੂੰ ਚਾਹ ਲੈ ਕੇ ਨਾ ਨਾਲ ਦੇ ਨਾਲ ਤੋਰ ਦਿਆ ਕਰ। ਮੈਂ ਕਿਹਾ ਠੀਕ ਹੈ ਸਰ, ਤੁਸੀਂ ਮੇਰੇ ਪੁਲਿਸ ਪ੍ਰਸ਼ਾਸਨ ਅਗਰ ਮੇਰੇ ਨਾਲ ਹੈ ਤਾਂ ਮੈਂ ਵੀ ਪੁਲਿਸ ਪ੍ਰਸ਼ਾਸਨ ਦੇ ਨਾਲ ਹੈ। ਮੈਂ ਇਸ ਤਰ੍ਹਾਂ ਕਰਨ ਦੇ ਬਾਵਜੂਦ ਵੀ ਅੱਜ ਤੁਸੀਂ ਮੇਰੇ ਨਾਲ ਤਾਂ ਕੋਈ ਨਾ ਧੱਕਾ ਹੋਇਆ।
ਕਿੰਨੇ ਸਾਲਾਂ ਤੋਂ ਬੈਠੇ ਹੋ ਤੁਸੀਂ ਇੱਥੇ?
ਮੈਂ ਉੱਥੇ ਘੱਟੋ ਘੱਟ ਇੱਕੀ ਬਾਈ ਸਾਲ ਹੋ ਗਏ ਮਾਰਕੀਟ ਬਣੇ ਨੂੰ, ਸ਼ਕਤੀ ਕੰਪਲੈਕਸ ਦੀ ਮੈਂ ਸੇਵਾ ਕਰਦਾ ਉਹਨਾਂ ਦੀ ਸਾਰੀ ਮਾਰਕੀਟ ਨੂੰ, ਔਰ ਪੂਰਾ ਫੁੱਲ ਇੱਕ ਸੌ ਪੰਜਾਹ ਪਰਸੈਂਟ ਮੈਂ ਵੈਸ਼ਨੂੰ ਬੰਦਾ ਹਾਂ ਜੀ।
ਨਹੀਂ, ਤੁਹਾਡੇ ਤੁਸੀਂ ਦੁਕਾਨਾਂ ਤੇ ਵੀ ਚਾਹ ਦਿੰਦੇ ਹੋ, ਦੁਕਾਨਦਾਰ ਖੜੇ ਨਹੀਂ ਗੇ?
ਦੁਕਾਨਾਂ ਤੇ ਚਾਹ ਮੇਰੀ ਪੱਕੀ ਜਾਂਦੀ ਹੈ ਜੀ।
ਖੜੇ ਨਹੀਂ ਦੁਕਾਨਦਾਰ ਤੁਹਾਡੇ ਨਾਲ?
ਦੁਕਾਨਦਾਰ ਕਹਿਣ ਨੂੰ ਤਿਆਰ ਹੈ ਜੀ ਸਾਰੇ।
ਹਾਂ
ਵਿਜੇ ਪ੍ਰੈਸ ਬਾਊ ਜੀ, ਉਹਨਾਂ ਨੇ ਬਥੇਰੇ ਮੁਲਾਜ਼ਮਾਂ ਨੂੰ ਆਖਿਆ ਵੀ ਇਹ ਬੰਦਾ ਜਿੱਥੇ ਤੁਸੀਂ ਇੱਥੇ ਖੜੇ ਹੋ, ਇਸ ਤੇ ਸ਼ੱਕ ਨਾ ਕਰੋ, ਇਹ ਬੰਦਾ ਬਹੁਤ ਹੀ ਵਧੀਆ ਬੰਦਾ ਹੈ, ਵਧੀਆ ਤੋਂ ਵਧੀਆ ਬੰਦਾ ਕਿਹਾ ਜੀ, ਉਹਨਾਂ ਨੇ ਤਾਰੀਫ ਕੀਤੀ ਹੈ।
ਹਾਂ।
ਪਰ ਕੋਈ ਨਾ ਕੋਈ ਨਵਾਂ ਮੁਲਾਜ਼ਮ ਆ ਜਾਂਦਾ, ਹਾਂ ਕਾਕਾ, ਹਾਂ ਕਾਕਾ, ਚੱਕ ਓਏ।
ਕੀ ਕੀ ਲੱਗਦਾ ਉੱਥੇ ਨਸ਼ਾ ਵਿਕਦਾ ਹੈਗਾ? ਤੁਸੀਂ ਸਹੀ ਸਹੀ ਦੱਸਿਓ।
ਉੱਥੇ ਨਸ਼ਾ ਵਿਕਦਾ ਹੈ ਜੀ।
ਹੂੰ
ਉਦੋਂ ਪਤਾ ਨਹੀਂ ਕਿੱਥੋਂ ਕਿੱਥੋਂ ਮੁੰਡੇ ਆਉਂਦੇ ਆ ਜੀ, ਪੰਜ ਸੱਤ ਦਸ ਬੰਦੇ ਹੁੰਦੇ ਆ, ਨਸ਼ਾ ਵੇਚ ਕੇ ਆਸੇ-ਪਾਸੇ ਹੋ ਜਾਂਦੇ ਆ।
ਹੂੰ
ਪੁਲਿਸ ਦੀ ਗੱਡੀ ਆਉਂਦੀ ਹੈ, ਆਸੇ-ਪਾਸੇ ਹੋ ਜਾਂਦੇ ਆ।
ਹੂੰ
ਹੁਣ ਮੈਨੂੰ ਤਾਂ ਕਈ ਬੰਦਿਆਂ ਦਾ ਪਤਾ ਸੀਗਾ ਔਰ ਕਈ ਬੰਦਿਆਂ ਨੂੰ ਮੈਂ ਚੁਕਵਾਇਆ ਵੀ ਹੈ ਜੀ ਉੱਥੇ।
ਹੂੰ
ਪੁਲਿਸ ਨੂੰ ਪਤਾ ਹੈ ਜੀ, ਉਹ ਮੁਲਾਜ਼ਮ ਹੁਣ ਵੀ ਹੈਗੇ, ਉਹ ਗਵਾਹ ਹੋਣਗੇ। ਔਰ ਸਵੇਰੇ ਮੈਂ ਐਸਐਚਓ ਸਾਹਿਬ ਨੂੰ ਮੈਂ ਆਖਿਆ ਸੀਗਾ ਵੀ ਐਸਐਚਓ ਸਾਹਿਬ ਪੁੱਛੋ, ਆ ਸਾਹਮਣੇ ਮੁਲਾਜ਼ਮ ਖੜੇ ਹੈ, ਮੈਂ ਇਹਨਾਂ ਦਾ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ ਕਿ ਨਹੀਂ ਦਿੱਤਾ? ਔਰ ਉਹਨਾਂ ਨੇ ਖੁਦ ਆਖਿਆ, ਕਹਿੰਦੇ ਨਹੀਂ, ਇਹ ਬੰਦੇ ਨੇ ਪੁਲਿਸ ਪ੍ਰਸ਼ਾਸਨ ਦਾ ਸਾਥ ਦਿੱਤਾ।
ਤੁਸੀਂ ਚਾਲੀ ਪੰਜਾਹ ਜਣੇ ਹੋ, ਤੁਸੀਂ ਨਸ਼ੇੜੀਆਂ ਨੂੰ ਕਿਉਂ ਨਹੀਂ ਭਜਾਉਂਦੇ ਉੱਥੋਂ?
ਸਰ
ਪੁਲਿਸ ਦਾ ਕੰਮ ਤੁਸੀਂ ਵੀ ਕਰ ਸਕਦੇ ਹੋ ਜੇ ਗਲਤ ਮੰਨਦੇ ਤੁਸੀਂ ਨਸ਼ੇ ਦਾ।
ਦੇਖੋ, ਕਰ ਸਕਦਾ ਜੀ ਮੈਂ, ਕਿਉਂਕਿ ਕੁਝ ਦਿਨ ਪਹਿਲਾਂ ਕੁਝ ਦਿਨ ਪਹਿਲਾਂ ਦੇਖੋ ਘੋਟੇ ਨਾਮ ਦੇ ਸ਼ਖਸ ਨੇ ਉੱਥੇ ਆ ਕੇ ਕਪੂਰ ਦੇ ਬਿਲਕੁਲ ਸਾਹਮਣੇ ਮੂਵੀਆਂ ਅੱਜ ਵੀ ਬਣੀ ਹੋਈਆਂ, ਕਾਪੇ ਮਾਰੇ ਕਾਪੇ ਮਾਰੇ ਕੈਪਸੂਲ ਵਾਲੇ ਦੇ ਵੀ ਸਾਨੂੰ ਕੈਪਸੂਲ ਦਿਓ ਏ।
ਹਾਂ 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 ਹਾਂ
ਉੱਥੇ ਕਾਪੇ ਦੋ ਮਾਰੇ, ਪੰਦਰਾਂ ਟਾਂਕੇ ਆ ਗਏ ਜੀ, ਇੱਕ ਦੀ ਬਾਂਹ ਤੋੜਤੀ, ਕਿਉਂਕਿ ਉਹ ਜਦੋਂ ਆਉਂਦੇ ਆ ਪੰਜ ਸੱਤ ਦਸ ਬੰਦੇ ਹਥਿਆਰ ਲੈ ਕੇ, ਕਾਪੇ ਲੈ ਕੇ, ਬਸ ਮਾਰ ਕੁੱਟ ਕੇ ਚਲੇ ਜਾਂਦੇ ਆ ਜੀ ਬਸ।
ਹਾਂ।
ਇਸ ਲਈ ਸਾਨੂੰ
ਪੁਲਿਸ ਦਾ ਡਰ ਨਹੀਂ? ਪੁਲਿਸ ਠਾ- ਥਾਣਾ ਨੇੜੇ ਆ, ਕੋਤਵਾਲੀ ਨੇੜੇ ਆ ਉੱਥੇ ਤੇ ਨਾਲ ਹੀ ਤੁਹਾਡੇ ਸਾਹਮਣੇ ਉੱਥੇ ਪੁਲਿਸ ਦੀ ਉਹ ਅੱਡ- ਚੌਂਕੀ ਬਣੀ ਹੋਈ ਹੈ ਫਾਇਰ ਬ੍ਰਿਗੇਡ ਚੌਂਕ ਦੇ ਵਿੱਚ।
ਸਰ ਜੀ ਹੁਣ ਕਤਵਾ ਸਰ ਜਾਣੇ ਹੈ, ਭੱਜ ਜਾਂਦੇ ਹੈ, ਫਿਰ ਦੋ ਤਿੰਨ ਦਿਨ ਉਹਨਾਂ ਨੂੰ ਪਤਾ ਹੁੰਦਾ ਵੀ ਹੁਣ ਪੁਲਿਸ ਸਾਡੇ ਮਗਰ ਪੈ ਰਹੀ ਹੈ, ਦੋ ਤਿੰਨ ਦਿਨ ਇੱਧਰ ਉੱਧਰ ਹੋ ਜਾਂਦੇ ਹੈ, ਫਿਰ ਫਿਰ ਆਉਣ ਲੱਗ ਜਾਂਦੇ ਜੀ ਉਹ।
ਹਾਂ, ਮੈਂ ਮੈਂ-
ਆਉਣੇ ਆ ਲੇਬਰ ਚੌਂਕ ਦੇ ਵਿੱਚ ਆ ਕੇ ਖੜ੍ਹਦੇ ਆ, ਉੱਥੋਂ ਦਿਹਾੜੀ ਦੱਪਾ ਜਾਂਦੇ ਆ ਤਿੰਨ ਸੌ ਚਾਰ ਸੌ ਤੇ। ਇਹ ਸਾਨੂੰ ਆ ਕੇ ਪੁਲਿਸ ਦੋ ਮਹੀਨਿਆਂ ਦੀ ਪੂਰਾ ਹੁਣ ਤੰਗ ਕਰ ਰਹੀ ਹੈ। ਅੱਜ ਤੋਂ ਪੰਦਰਾਂ ਵੀਹ ਦਿਨਾਂ ਦੀ ਗੱਲ ਆ, ਪੁਲਿਸ ਵਾਲੇ ਆਏ, ਸਾਡੇ ਖੜ੍ਹਿਆਂ ਦੇ ਡੰਡੇ ਮਾਰਨ ਲੱਗ ਗਏ, ਡੰਡੇ ਮਾਰ ਕੇ ਸਾਡਾ ਚੌਕ ਵਿਹਲਾ ਕਰਾ ਲਿਆ ਜੀ। ਮੁੜ ਕੇ ਫੇਰ ਆਏ, ਫੇਰ ਚੌਕ ਵਿਹਲਾ। ਅੱਜ ਅਸੀਂ ਸਵੇਰੇ ਆਏ ਚੌਕ ਦੇ ਵਿੱਚ, ਮੈਂ ਸਾਢੇ ਕੁ ਅੱਠ ਵ- ਵਜੇ ਆ ਚੌਕ 'ਚ ਆਇਆ। ਜਦੋਂ ਚੌਕ 'ਚ ਆਇਆ, ਪੁਲਿਸ ਵਾਲੇ ਸਾਡੇ ਮਗਰ ਪੈ ਗਏ, ਕਹਿੰਦੇ ਚੌਕ ਵਿਹਲਾ ਕਰ ਦਿਓ। ਜਿਹੜੇ ਸਾਡੇ ਖੰਭ ਖੰਭੇ ਖੁੰਭੇ ਜੇ ਬੈਠਣ ਨੂੰ ਬਣਾਏ ਸੀ ਉਹ ਢਾਹ ਤੇ, ਸਾਨੂੰ ਚੌਕ ਵਿਹਲਾ ਕਰ, ਮੰਦਰ ਮੰਦਰ ਵੀ ਢਾਹ ਤਾ। ਤੇ ਸਾਨੂੰ ਕਹਿੰਦੇ ਹਨੂੰਮਾਨ ਚੌਕ 'ਚ ਜਾਓ, ਉੱਥੇ ਜਾ ਕੇ ਖੜੋ, ਇੱਥੇ ਕੋਈ ਬਾਤ ਨਹੀਂ। ਇੱਥੇ ਕਾਰਨ ਦੱਸਿਆ ਵੀ ਕਹਿੰਦੇ ਸਾਨੂੰ ਬੜਾ ਵੀ ਇੱਥੇ ਤੁਸੀਂ ਖੜਨਾ ਨਹੀਂ ਆ ਲੇਬਰ ਚੌਂਕ ਦੇ ਵਿੱਚ ਇੱਥੇ ਆਉਣਾ।
ਕੀ ਕਾਰਨ ਨਹੀਂ ਦੱਸਿਆ ਉਹਨੂੰ ਕਿਉਂ ਇੱਥੋਂ?
ਅਸੀਂ ਆਖਿਆ ਜੀ ਸਾਡਾ ਪੰਤਾਲੀ ਸਾਲਾਂ ਦੇ ਅਸੀਂ ਕੋਰਸ ਵੀ ਮੇਰਾ ਪਿੰਡ ਅਸੀਂ ਪੰਤਾਲੀ ਸਾਲਾਂ ਦੇ ਇਹ ਚੌਂਕ ਦੇ ਵਿੱਚ ਆਉਂਦੇ ਆ।
ਹੂੰ।
ਪੱਕਾ ਮੇਨ ਬਠਿੰਡੇ ਦਾ ਚੌਂਕ ਸਾਡਾ ਇਹੀ ਹੈ ਲੇਬਰ ਚੌਂਕ।
ਕਿੰਨੇ ਕੁ ਮੁਲਾਜ਼ਮ ਉੱਥੇ ਤੁਹਾਡੇ ਜੇ ਖੜਦੇ ਹੋ, ਲੇਬਰ ਕਿੰਨੀ ਖੜਦੇ?
ਲੇਬਰ ਘੱਟ ਤੋਂ ਘੱਟ ਅੱਠ ਸੌ ਬੰਦਾ ਹੁੰਦਾ ਜੀ ਡੇਲੀ।
ਅੱਛਾ, ਸਾਰਿਆਂ ਨੂੰ ਭਜਾਤਾ?
ਸਾਰਿਆਂ ਨੂੰ ਇੱਕ ਡੰਡੇ ਵੀ ਮਾਰਦੇ, ਕਾਰਨ ਕੋਈ ਖੜਨਾ ਨਹੀਂ ਤੁਸੀਂ ਇੱਥੇ, ਕੋਈ ਕਾਰਨ ਨਹੀਂ ਦੱਸਦੇ, ਕੁੱਟਮਾਰ ਕਰਦੇ ਆ।
ਕਾਰਨ ਨਹੀਂ ਦੱਸਿਆ? ਅੱਛਾ। ਹਾਂ। ਹੂੰ।
ਇੱਕ ਟੋਪੀ ਵਾਲਾ ਪੁਲਿਸ ਵਾਲਾ ਸੀਗਾ, ਅ, ਅੱਜ ਤੋਂ ਪੰਦਰਾਂ ਦਿਨ ਦੀ ਗੱਲ ਆ, ਅਸੀਂ ਖੜੇ ਸਾਢੇ ਦਸ ਦਾ ਟਾਈਮ ਸੀ, ਆ ਕੇ ਡੰਡੇ ਭੜਕਾਉਣ ਲੱਗ ਗਿਆ।
ਹੂੰ। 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 ਕਾਰਨ ਨਹੀਂ ਦੱਸਿਆ?
ਕਾਰਨ ਦਾ ਚੌਕ ਵਿਹਲਾ ਕਰੋ। ਕਾਰਨ ਇਹ ਕਹਿੰਦੇ ਵੀ ਗੋਲੀਆਂ ਨੂੰ ਗੋਲੀਆਂ ਵਾਲੇ ਨੂੰ ਕੋਈ ਚੰਗਾ ਮਾੜਾ ਕੰਮ ਵੇਚਦਾ, ਜੇ ਤਾਂ ਸਾਡੇ ਲੇਬਰ ਚੋਂ ਬੰਦਾ ਵੇਚਦਾ, ਉਹ ਉਹ ਆ ਕੇ ਸਹਿਣ ਨੂੰ ਉਹ ਬੰਦਾ ਗੋਲੀਆਂ ਵੇਚਦਾ, ਉਹਨੂੰ ਫੜਨ, ਉਹਨੂੰ ਫੜਨ।
ਹਾਂ।
ਅਸੀਂ ਤਾਂ ਨਹੀਂ ਵੇਚਦੇ, ਜੇ ਅਸੀਂ ਫੜਦੇ ਸਾਨੂੰ ਫੜਨ।
ਹਾਂ।
ਉਹ ਉੱਥੇ ਗੋਲੀਆਂ ਬੰਦੇ ਵੇਚਦੇ ਵੇਚੀ ਜਾਂਦੇ ਤੇ ਪੁਲਿਸ ਦਾ ਫਰਜ਼ ਬਣਦਾ ਗੋਲੀਆਂ ਫੜਨਾ। ਸਾਡਾ ਚੌਂਕ ਆ, ਅਸੀਂ ਚੌਂਕ ਨਹੀਂ ਛੱਡਦੇ, ਚੌਂਕ 'ਚ ਬੈਠਾਂਗੇ, ਪੰਤਾਲੀ ਸਾਲ ਦਾ ਸਾਡਾ ਚੌਂਕ।
ਤੁਹਾਡੇ ਕਹਿਣ ਦਾ ਮਤਲਬ ਇਹ ਆ ਵੀ ਉੱਥੇ ਨਸ਼ਾ ਵਿਕਦਾ ਤਾਂ ਕਰਕੇ ਉਹਨਾਂ ਨੇ ਭਜਾਇਆ?
ਹਾਂ ਹਾਂ, ਨਸ਼ਾ ਹੀ ਸਾਡਾ ਮੰਨ ਲਓ ਮੇਰੇ ਉਹਨਾਂ ਨੂੰ ਸ਼ੱਕ ਆ, ਆ ਕੇ ਲੇਬਰ ਚੌਂਕ ਤਲਾਸ਼ੀ ਦਾ ਕੁੱਟ ਮਾਰ ਦਿੰਦਾ ਤਾਂ ਹੱਲ ਨਹੀਂ ਕੋਈ ਹੁੰਦੀ।
ਇਹ ਵੀ ਗੱਲ।
ਹਾਂ,
ਹੁਣ ਤੁਸੀਂ ਉਹਨੂੰ ਤੁਸੀਂ ਕਿੱਥੇ ਆਏ ਹੋ ਇੱਥੇ?
ਅਸੀਂ ਜਗਰੂਪ ਵੀਰ ਦੇ ਆਏ ਆ ਵੀ ਸਾਡਾ ਹੱਲ ਹੋਣਾ ਚਾਹੀਦਾ, ਸਾਡਾ ਪੰਤਾਲੀ ਸਾਲ ਦਾ ਅਸੀਂ ਅੱਡਾ ਨਹੀਂ ਛੱਡ ਸਕਦੇ ਉਹ। ਹਾਂ, ਪੰਤਾਲੀ ਦੇ ਬਜਾਏ ਪੰਜਾਹ ਸਾਲ ਹੋ ਗਏ। ਹਾਂ, ਪੰਜਾਹ ਸਾਲ।
ਸਰ, ਕੱਲ੍ਹ ਲੇਬਰ ਚੌਂਕ 'ਚ ਅ, ਇੱਕ ਲੇਬਰ ਵਾਲਿਆਂ ਨੇ ਕਿਹਾ ਵੀ ਇੱਥੇ ਪੁਲਿਸ ਵੱਲੋਂ ਸਾਡੇ ਤੇ ਰੇਡ ਕੀਤੀ ਗਈ ਹੈ ਤੇ ਅ, ਹਟਾਇਆ ਜਾਂਦਾ, ਜਦੋਂ ਕਿ ਅਸੀਂ ਲੇਬਰ ਦਾ ਕੰਮ ਕਰਦੇ ਹਾਂ।
ਅ, ਪੰਜਾਬ ਪੁਲਿਸ ਵੱਲੋਂ, ਡਿਸਟ੍ਰਿਕਟ ਬਠਿੰਡਾ ਪੁਲਿਸ ਵੱਲੋਂ ਜਿਹੜੀ ਹੈਗੀ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਅ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਵਿੱਢੀ ਗਈ ਹੈਗੀ, ਉਹਦੇ ਰਿਗਾਰਡਿੰਗ ਜਿਹੜਾ ਗੋਲਡਿੱਗੀ ਦੇ ਉੱਪਰ ਕਾਫੀ ਸਾਰੀ ਜਿਹੜੀ ਹੈ ਲੇਬਰ ਕਾਫੀ ਸਮੇਂ ਤੋਂ ਜਿਹੜੀ ਹੈ ਇਕੱਠੀ ਹੁੰਦੀ ਹੈਗੀ। ਉੱਥੋਂ ਜਿਹੜੇ ਦੁਕਾਨਦਾਰ ਹੈ, ਉੱਥੋਂ ਜਿਹੜੇ ਦੁ- ਰਹਿਣ ਵਾਲੇ ਜਿਹੜੇ ਦੁਕਾਨਦਾਰ ਨੇ, ਦੁਕਾਨਾਂ ਚਲਾਉਂਦੇ ਆ, ਜਾਂ ਉੱਥੋਂ ਦੇ ਜਿਹੜੇ ਰਾਹਗੀਰ ਲੰਘਦੇ ਆ, ਉਹਦੇ ਨਾਲ ਇੱਕ ਗਰਲ ਸਕੂਲ ਹੈਗਾ ਗਾ, ਜਿੱਥੋਂ ਸਾਨੂੰ ਬਹੁਤ ਸਾਰੀਆਂ ਕੰਪਲੇਂਟਸ, ਫੋਨ ਆਉਂਦੇ ਸੀ ਵੀ ਜਿਹੜੇ ਸਵੇਰੇ ਇੱਥੇ ਜਦੋਂ ਲੇਬਰ ਚੌਂਕ ਦੇ ਵਿੱਚ ਲੇਬਰ ਇਕੱਠੀ ਹੁੰਦੀ ਆ ਤਾਂ ਬਹੁਤ ਸਾਰੇ ਜਿਹੜੇ ਉੱਥੇ ਲੋਕ ਨੇ ਉਹ ਇੱਥੇ ਆ ਕੇ ਜਿਹੜੇ ਨਸ਼ੇ ਦੇ ਕੈਪਸੂਲ ਵਗੈਰਾ ਇੱਥੇ ਵੇਚਦੇ ਹੈਗੇ ਆ। ਇਹ ਕਾਫੀ ਸਾਨੂੰ ਅ, ਬਰਬਲੀ ਜਿਹੜੀਆਂ ਸੀਗੀਆਂ ਕੰਪਲੇਂਟਸ ਵੀ ਆਈਆਂ ਸੀਗੀਆਂ ਤੇ ਫੋਨ ਦੇ ਉੱਪਰ ਵੀ ਸਾਡੇ ਕੋਲ ਕਾਲਸ ਆਉਂਦੀਆਂ ਸੀ ਵੀ ਇੱਥੇ ਰੌਲਾ ਪੈ ਰਿਹਾ, ਇੱਥੇ ਲੜ ਰਹੇ ਹੈਗੇ। ਇਸ ਤਰ੍ਹਾਂ ਸਾਡੀਆਂ ਕੰਪਲੇਂਟਸ ਆਉਣ ਤੋਂ ਬਾਅਦ ਕੱਲ੍ਹ ਅਸੀਂ ਉੱਥੇ ਇੱਕ ਨਸ਼ੇ ਦੇ ਅਗੇਂਸਟ ਜਿਹੜੀ ਸੀ ਡਰਾਈਵ ਚਲਾਈ ਸੀ, ਜਿਹਦੇ ਵਿੱਚ ਅਸੀਂ ਅ, ਸਾਡੇ ਜਿਹੜੀ ਮੁਲਾਜ਼ਮ ਸੀਗੇ ਉਹਨਾਂ ਨੂੰ ਸਿਵਲ ਵਰਦੀ ਦੇ ਵਿੱਚ ਕਰਾ ਕੇ ਪਿੱਛੇ ਬੈਕਅਪ ਜਿਹੜਾ ਵਰਦੀ ਵਾਲਾ ਰੱਖਿਆ ਗਿਆ ਸੀ। ਤਾਂ ਉੱਥੋਂ ਅਸੀਂ ਜਿਹੜੇ ਸੀ ਕੈਪਸੂਲ ਵੇਚਣ ਵਾਲੇ ਜਿਹੜੇ ਸੀ ਪੰਜ ਵਿਅਕਤੀ ਉੱਥੋਂ ਗ੍ਰਿਫਤਾਰ ਕੀਤੇ ਗਏ ਆ, ਜਿਨ੍ਹਾਂ ਦੇ ਕੋਲੋਂ ਅਸੀਂ ਦੋ ਅ, ਦੋ ਸੌ ਦਸ ਜਿਹੜੇ ਹੈਗੇ ਪ੍ਰੈਗਾ ਦੇ ਕੈਪਸੂਲ ਰਿਕਵਰ ਕਰਕੇ ਉਹਨਾਂ ਦੇ ਖਿਲਾਫ ਅਸੀਂ ਐਫ ਆਈ ਆਰ ਦਰਜ ਕੀਤੀ ਹੈ।
ਸਰ, ਉੱਥੇ ਨਾ ਬੰਦੇ ਹੈਗੇ ਕੁਛ, ਉਹ ਕਹਿੰਦੇ ਸਾਨੂੰ ਜਗ੍ਹਾ ਦਿੱਤੀ ਜਾਵੇ, ਅਸੀਂ ਪੰਤਾਲੀ ਪੰਜਾਹ ਪੰਜਾਹ ਸਾਲਾਂ ਦੇ ਉੱਤੇ ਖੜੇ ਹੈਗੇ, ਨਸ਼ੇ ਕੋਈ ਹੋਰ ਵੇਚਦਾ ਹੈਗਾ, ਕਾਰਵਾਈ ਸਾਡੇ ਤੇ ਕਰਤੀ, ਦੱਸਿਆ ਗਿਆ ਨਹੀਂਗਾ, ਡਾਂਗਾ ਫੇਰਤੀਆਂ ਸਾਡੇ।
ਦੇਖੋ, ਜਿਹੜੇ ਨਸ਼ੇ ਦੇ ਕੈਪਸੂਲ ਜਿਨ੍ਹਾਂ ਕੋਲੋਂ ਰਿਕਵਰ ਹੋਏ ਆ, ਜੋ ਵੇਚਦੇ ਸੀਗੇ, ਉਹਨਾਂ ਤੇ ਹੀ ਅਸੀਂ ਕਾਰਵਾਈ ਕੀਤੀ ਹੈਗੀ। ਹੋਰ ਅਸੀਂ ਕਿਸੇ ਨੂੰ ਉੱਥੇ ਕੁਝ ਨਹੀਂ ਕਿਹਾ। ਜਿਹੜੀ ਉਹਨਾਂ ਦੀ ਜਗ੍ਹਾ ਦੀ ਗੱਲ ਹੈਗੀ ਆ, ਉਹਦੇ ਰਿਗਾਰਡਿੰਗ ਅਸੀਂ ਜਿਹੜੀ ਹੈ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨਾਲ ਜਿਹੜੀ ਅਸੀਂ ਗੱਲਬਾਤ ਕਰ ਰਹੇ ਹਾਂ।
ਸਰ, ਇੱਕ ਕੱਲ ਲੇਬਰ ਵਾਲਾ ਰੋ ਰਿਹਾ ਸੀ, ਕਹਿੰਦਾ ਮੈਂ ਨਸ਼ੇ ਵਾਲਾ ਇੱਕ ਫੜਾਇਆ ਸੀ ਜਿਹੜਾ ਇੱਥੇ ਵੇਚਦਾ ਸੀ ਸਾਡੇ ਵਿੱਚ, ਫੜਾਤਾ ਸੀਗਾ, ਆਪਾਂ ਪੰਦਰਾਂ ਮਿੰਟ ਬਾਅਦ ਛੱਡਤਾ ਪੁਲਿਸ ਨੇ। ਉਹ ਤੋਂ ਬਾਅਦ ਆ ਕੇ ਮੈਨੂੰ ਕੁੱਟਿਆ ਕਹਿੰਦਾ ਉਹ ਬੰਦੇ ਨੇ।
ਨਹੀਂ, ਇਹੋ ਜੀ ਕੋਈ ਗੱਲ ਨਹੀਂ ਹੈਗੀ ਵੀ ਨਸ਼ੇ ਵਾਲਾ ਸਾਨੂੰ ਕੋਈ ਫੜਾਉਂਦਾ ਗਿਆ, ਅਸੀਂ ਉਹ ਤੇ ਕਾਰਵਾਈ ਨਹੀਂ ਕਰਦੇ। ਅਸੀਂ ਜੇਕਰ ਕੋਈ ਸਾਨੂੰ ਨਸ਼ੇ ਵਾਲਾ ਫੜਾਇਆ ਹੋਏਗਾ ਤਾਂ ਉਸ ਦੇ ਉੱਪਰ ਕਾਰਵਾਈ ਜ਼ਰੂਰ ਕੀਤੀ ਹੋਏਗੀ ਅਸੀਂ।